ਐਸਜੀਪੀਸੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੂੰ ਅੱਜ ਉਹਨਾਂ ਦੇ ਡੇਰੇ ਉੱਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਵਿੱਚ ਸ਼ਾਮਲ ਕਰਾਇਆ ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਹੁਣ ਅਕਾਲੀ ਦਲ ਪੂਰੀ ਤਰ੍ਹਾਂ ਇਕੱਠਾ ਹੋ ਗਿਆ ਹੈ ਅਤੇ ਅਕਾਲੀ ਦਲ ਹੁਣ ਚੰਗੀਆਂ ਪ੍ਰਾਪਤੀਆਂ ਕਰੇਗਾ ਇਸ ਮੌਕੇ ਉਹਨਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਤੇ ਕਾਫੀ ਤਵਾ ਧਰਿਆ ਅਤੇ ਕਿਹਾ ਕਿ ਉਹ ਪਤਾ ਕਰੋ ਕਿ ਉਹ ਅਸਲੀ ਮੁੱਖ ਮੰਤਰੀ ਹਨ ਜਾਂ ਨਕਲੀ ਅੱਜ ਜੋ ਹਾਲਾਤ ਦੇਸ਼ ਚ ਹੈ ਤੇ ਆਪਣੇ ਸੂਬੇ ਚ ਹੈ ਜੇ ਆਪਣੀ ਕੌਮ ਨਾ ਇਕੱਠੀ ਹੋਈ ਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ ਸ਼੍ਰੋਮਣੀ ਅਕਾਲੀ ਦਲ ਇੱਕ ਆਪਣੀ ਤਾਕਤ ਹੈ ਆਪਾਂ ਨੂੰ ਗੁਰੂ ਸਾਹਿਬਾਨ ਨੇ ਮੀਰੀ ਪੀਰੀ ਦਾ ਸਿਧਾਂਤ ਕਿ ਉਹਨ ਦਿੱਤਾ ਸੀ ਕਿ ਕੋਈ ਧਰਮ ਨੂੰ ਬਦਨ ਵਾਸਤੇ ਇੱਕ ਸਿਆਸੀ ਤਾਕਤ ਵੀ ਚਾਹੀਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬੰਦ ਬਾਅਦ ਇੱਕ ਮਹੀਨੇ ਬਾਅਦ ਅਕਾਲੀ ਦਲ ਬਣਾਇਆ ਗਿਆ ਕਿਉਂ ਉਹਨਾਂ ਨੂੰ ਵੀ ਇੱਕ ਤਾਕਤ ਚਾਹੀਦੀ ਸੀ ਕਿ ਕੋਈ ਹਮਲਾ ਹੋ ਜਾਏ ਤੂੰ ਦੇਖੋ ਅੰਗਰੇਜ਼ਾਂ ਨੇ ਹਮਲਾ ਕੀਤਾ ਉਹਨਾਂ ਨਾਲ ਲੜੇ ਤੇ ਵਾਪਸ ਆਪਣੇ ਗੁਰੂ ਘਰਾਂ ਨੂੰ ਕੰਟਰੋਲ ਦਿੱਤਾ ਤੁਸੀਂ ਆਪਣੀ ਕੌਮ ਨੂੰ ਕਮਜ਼ੋਰ ਕਰ ਦਿੱਤਾ ਆਪਣੀ ਤਾਕਤ ਨੂੰ ਕਮਜ਼ੋਰ ਕਰ ਦਿੱਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੋੜ ਦਿੱਤਾ ਉਹਨਾਂ ਨੇ ਤਾਕਤ ਹਜ਼ੂਰ ਸਾਹਿਬ ਤੇ ਵੀ ਕਾਬਜ਼ ਹੋ ਗਏ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਕਾਬਜ਼ ਹੋ ਗਏ ਤੁਹਾਡੇ ਨਾਲ ਹਰ ਰੋਜ਼ ਧੱਕੇ ਹੋਣ ਲੱਗ ਗਏ ਤੇ ਫਿਰ ਨੁਕਸਾਨ ਕੀਦਾ ਹੋਇਆ ਕੌਮ ਦਾ ਹੋਇਆ ਆਪਣੀ ਕੌਮ ਗੱਲਾਂ 'ਚ ਪੜੀ ਆ ਜਾਂਦੀਆਂ ਨਾਰੇਾਂ 'ਚ ਬੜੀ ਆ ਜਾਂਦੀ ਹੈ ਸਹੀ ਮene ਤੇ ਆਪਾਂ ਇੱਕ ਦੂਜੇ ਨੂੰ ਵਧ ਨਹੀਂ ਦਿੰਦੇ ਆਪਾਂ ਖੁਸ਼ ਨਹੀਂ ਹੁੰਦੇ ਤੋ ਇਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ ਦੇਖੋ ਅਕਾਲੀ ਦਲ ਕੋਈ ਮੇਰਾ ਨਹੀਂ ਹੈ ਅਕਾਲੀ ਦਲ ਤੁਹਾਡਾ ਹੈ ਆ ਤੁਹਾਡੇ ਬਜ਼ੁਰਗਾਂ ਨੇ ਬਣਾਇਆ ਅਕਾਲੀ ਦਲ ਅੱਜ ਜੋ ਅਕਾਲੀ ਦਲ ਹੈ ਉਹ ਤੁਹਾਡੇ ਬਜ਼ੁਰਗਾਂ ਦੀ ਸ਼ਹਾਦਤਾਂ ਨਾਲ ਮਹਾਪੁਰਖਾਂ ਦੇ ਆਸ਼ੀਰਵਾਦ ਨਾਲ ਪਰਮਾਤਮਾ ਦੇ ਆਸ਼ੀਰਵਾਦ ਨਾਲ ਕੌਮ ਦੀ ਆ ਪਾਰਟੀ ਹੈ ਅਕਾਲੀ ਦਲ ਦੂਜੀਆਂ ਪਾਰਟੀਆਂ ਵਾਂਗੂ ਨਹੀਂ ਹੈ ਭਾਵੇਂ ਬੀਜੇਪੀ ਹੋਵੇ ਭਾਵੇਂ ਕਾਂਗਰਸਾ ਉਹਨਾਂ ਦੀ ਹੋਰ ਉਸੂਲ ਹੈ ਆਪਣੇ ਹੋਰ ਉਸੂਲ ਹੈ ਆਪਣਾ ਰਹਿਣਾ ਸਹਿਣਾ ਬੋਲੀ ਹੋਰ ਹੈ ਆਪਣਾ ਸੋਚ ਹੋਰ ਹੈ ਆਪਣਾ ਅਕਾਲੀ ਦਲ ਦੀ ਸੋਚ ਸੇਵਾ ਹੈ ਇਹਨਾਂ ਪਾਰਟੀਆਂ ਦੀ ਸੋਚ ਤਾਕਤ ਲੈਣਾ ਤੁਸੀਂ ਦੇਖਿਆ ਕਿ ਜਦੋਂ ਵੀ ਤੁਸੀਂ ਸੇਵਾ ਦਿੱਤੀ ਕਾਲੀ ਦਲ ਨੂੰ ਪੰਜਾਬ ਵਿੱਚ ਤੇ ਕਾਲੀ ਦਲ ਦੀ ਸਰਕਾਰ ਨੇ ਸੇਵਾ ਕੀਤੀ ਜਨਤਾ ਦੀ ਜੋ ਕੁਝ ਵੀ ਬਣਿਆ ਜੋ ਕੁਝ ਵੀ ਦੇਖਿਆ ਅਕਾਲੀ ਦਲ ਦੀਆਂ ਸਰਕਾਰਾਂ ਦੇ ਦੌਰਾਨ ਹੀ ਹੋਇਆ ਜੇ ਕਾਲੀ ਦਲ ਕਰ ਸਕਦਾ ਆਪਣੀ ਸਰਕਾਰਾਂ ਦੇ ਦੌਰਾਨ ਕਾਂਗਰਸ ਪਾਰਟੀ ਦੀ ਸਰਕਾਰਾਂ ਦੇ ਵਿੱਚ ਕਿਉਂ ਨਹੀਂ ਹੁੰਦਾ ਆ ਝਾੜੂ ਵਾਲਿਆਂ ਨੇ ਕਿਉਂ ਨਹੀਂ ਕੀਤਾ ਭਾਵੇਂ ਆਪਣੀ ਸਾਰੀ ਕਾਮ ਉਹਨਾਂ ਦੇ ਮਗਰ ਲੱਗੀ ਸੀ ਉਹਨਾਂ ਦੇ ਮਨ ਚੋਂ ਸੇਵਾ ਹੈ ਹੀ ਨਹੀਂ ਐਸ ਕਰਕੇ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਬੀਬੀ ਜੀ ਦਾ ਦੇਖੋ ਬੀਬੀ ਦਾ ਸਬੰਧ ਇੱਕ ਪਰਿਵਾਰ ਨਾਲ ਹੈ ਸਾਡਾ ਇੱਕ ਕੋਈ ਪਰਿਵਾਰ ਹੈ ਭਾਵੇਂ ਬੀਬੀ ਜੀ ਥੋੜੀ ਦੇਰ ਵਾਸਤੇ ਬਾਹਰਲੇ ਮੁਲਕ ਗਏ ਸੀ ਮੈਂ ਇਹਨਾਂ ਨੂੰ ਟੈਲੀਫੋਨ ਜ਼ਰੂਰ ਆਪ ਹੀ ਕਰਦਾ ਹਾਂ ਦਾਸ ਹਰ 3-4 ਮਹੀਨੇ 2 ਮਹੀਨੇ ਬਾਅਦ ਕਿਤੇ 1 ਮਹੀਨੇ ਬਾਅਦ ਮੈਂ ਇਕੱਲੇ ਟੈਲੀਫੋਨ ਕਰਨਾ ਮੈਂ ਬੀਬੀ ਜੀ ਕੀ ਹਾਲ ਹੈ ਤੁਹਾਡਾ ਮੈਂ ਕਿਹਾ ਬੀਬੀ ਜੀ ਆ ਤੁਹਾਡਾ ਘਰ ਹੈ ਸਾਡਾ ਤੁਹਾਡੇ ਬਿਗੈਰ ਦਿਲ ਨਹੀਂ ਲੱਗਦਾ ਬੀਬੀ ਜੀ ਤੁਹਾਡਾ ਆਪਣਾ ਗੁੱਸਾ ਕਰ ਲੈਂਦੇ ਸੀ ਮੈਂ ਕਿਹਾ ਕੋਈ ਗੱਲ ਨਹੀਂ ਅਗਲੀ ਵਾਰ ਮਹੀਨਾ ਫਿਰ ਤੋਂ ਕਰੂੰਗਾ ਤੁਹਾਨੂੰ ਫੋਨ ਕਿਉਂਕਿ ਦੇਖੋ ਇੱਕ ਪਰਿਵਾਰ ਨੂੰ ਇਕੱਠਾ ਕਰਨਾ ਇੱਕ ਜਿੰਮਵਾਰੀ ਹੈ ਮੈਥੋਂ ਵੀ ਗਲਤੀਆਂ ਹੋ ਸਕਦੀਆਂ ਹਨ ਨਜ਼ਾਨੇ ਪਰ ਮੇਰਾ ਫਰਜ਼ ਵੀ ਹੈ ਕਿ ਸਾਰਾ ਪਰਿਵਾਰ ਇਕੱਠਾ ਕਰਕੇ ਉਹ ਜੁਮਵਾਰੀ ਪ੍ਰਧਾਨ ਦੀ ਹੁੰਦੀ ਹੈ ਕਿ ਸਾਰੇ ਪਰਵਾਨ ਇੱਕ ਘਰ ਦੇ ਬਜ਼ੁਰਗ ਦੀ ਜੁਮਵਾਰੀ ਹੈ ਕਿ ਉਹਦੇ ਸਾਰੇ ਬੱਚੇ ਇਕੱਠੇ ਰਹਿਣ ਪਰਿਵਾਰ ਤੱਕ ਇਕੱਠਾ ਰਹੇ ਕਿਉਂਕਿ ਇਕਤਾ ਵਿੱਚ ਹੀ ਤਾਕਤ ਹੈ ਹੁਣ ਮੈਂ ਬੜਾ ਇੱਕੀ ਮਨੁੱਖ ਦਿਲ ਬੜਾ ਖੁਸ਼ ਹੋਇਆ ਕਿ ਮੈਂ ਕਹਿੰਦਾ ਸਾਰਾ ਪਰਿਵਾਰ ਅਕਾਲੀ ਦਲ ਦਾ ਇਕੱਠਾ ਹੋ ਗਿਆ ਦੇਖੋ ਜਿਹੜੇ ਕੋਈ ਕਿਸੇ ਵੀ ਸਾਂਤ ਤੇ ਕੋਈ ਜਿਹਦੇ ਦਿਲ 'ਚ ਆਪਣੀ ਕੌਮ ਪ੍ਰਤੀ ਪਿਆਰ ਹੈ ਜੀ ਆਪਣੀ ਕੌਮ ਦੀ ਚੜ੍ਹਦੀ ਕਲਾ ਦੇਖਣਾ ਚਾਹੁੰਦਾ ਹੈ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਆਜੂ ਇਕੱਠੇ ਹੋ ਜੀਏ ਆ ਆਪਣੀ ਖੇਤਰੀ ਪਾਰਟੀ ਨੂੰ ਬਚਾ ਲੀਏ ਆ ਖੇਤਰੀ ਪਾਰਟੀ ਆਪਣੀ ਕੌਮ ਦੀ ਆਵਾਜ਼ ਹੈ ਸੂਬੇ ਦੀ ਆਵਾਜ਼ ਹੈ ਕਿਸਾਨ ਦੀ ਆਵਾਜ਼ ਹੈ ਗਰੀਬ ਦੀ ਆਵਾਜ਼ ਹੈ ਆ ਪਾਰਟੀ ਦਾ ਸੰਘਰਸ਼ ਵਾਲੀ ਪਾਰਟੀ ਹੈ ਤੇ ਜੈ ਜੈ ਮਾਹੌਲ ਬਣਿਆ ਮੈਂ ਪੰਜਾਬ ਬਜਾਓ ਯਾਤਰਾ 'ਚ ਮੈਂ ਨਿਕਲ ਪਿਆ ਪਰ ਮੈਂ ਦੇਖਿਆ ਲੋਕਾਂ ਵਿੱਚ ਇੱਕੋ ਗੁੱਸਾ ਆ ਆਮ ਆਦਮੀ ਪਾਰਟੀ ਦੀ ਸਰਕਾਰ ਬੀਬੀ ਜੀ ਇੱਕ ਗੱਲ ਤੁਸੀਂ ਦੱਸਣੀ ਭੁੱਲ ਗਏ ਅ ਚੀਫ ਮਿਨਿਸਟਰ ਅਸਲੀ ਹੈ ਕਿ ਨਕਲੀ ਹੈ ਭਗਵੰਤ ਮਾਨ ਮੈਨੂੰ ਲੱਗਦਾ ਹੈ ਚੀਫ ਮਿਨਿਸਟਰ ਵਾਲੀਆਂ ਕਰਤੂਤਾਂ ਦਾ ਹੈ ਨਹੀਂ ਇਹਦੀਆਂ ਉੱਥੇ ਕੁਰਸੀ ਤੇ ਬਹਿਣ ਵਾਲੀਆਂ ਇਹਦਾ ਮੈਂ ਬੀਬੀ ਜੀ ਨੂੰ ਕਹਿਣਾ ਹੈ ਰਿਸਰਚ ਕਰਕੇ ਰਿਸਰਚ ਕਰਕੇ ਇੱਕ ਕਮੇਟੀ ਬਣਾਓ ਤੁਹਾਡੇ ਥੱਲੇ ਜਿਹੜੀ ਪਤਾ ਕਰੇ ਆ ਨਕਲੀ ਕਿਵੇਂ ਬਣ ਗਿਆ ਚੀਫ ਮਿਨਿਸਟਰ ਨਾ ਬੋਲਣ ਦੀ ਤਮੀਜ਼ ਨਾ ਮਰਿਆਦਾ ਅਸਲੀ ਚੀ ਮਿਨਿਸਟਰ ਸੀ ਸਾਹ ਪ੍ਰਕਾਸ਼ ਸਿੰਘ ਬਾਦਲ ਜਿਨ੍ਹਾਂ ਵਾਸਤੇ ਨਾ ਕੋਈ ਦੁਸ਼ਮਣ ਉਹ ਸਾਰਿਆਂ ਨੂੰ ਇਕੱਠਾ ਲੈ ਕੇ ਵਿਰੋਧੀ ਵੀ ਉਹਨਾਂ ਦੀ ਤਾਰੀਫ਼ ਕਿਉਂ ਕਰਦੇ ਸੀ ਕਿ ਉਹ ਅਦਬ ਨਾਲ ਉਹਨਾਂ ਨਾਲ ਪਿਆਰ ਨਾਲ ਗੱਲ ਕਰਦੇ ਸੀ ਮੈਨੂੰ ਯਾਦ ਹੈ ਜਦੋਂ ਮੈਂ ਖਰੋਮ ਨਹੀਂ ਕਾਲੀ ਦਲ ਦੀ ਪ੍ਰਧਾਨਗੀ ਦੀ ਜਮਵਾਰੀ ਮੈਨੂੰ ਮਿਲੀ ਵੱਡੇ ਬਾਦਲ ਸਾਹਿਬ ਨੇ ਉਹਦੀ ਮੈਨੂੰ ਬੁਲਾਇਆ ਕਿਹਾ ਸੁਖਬੀਰ ਹੁਣ ਤੂੰ ਪ੍ਰਧਾਨ ਹੈ ਕਾਲੀ ਦਲ ਦਾ ਤੇਰਾ ਹੁਣ ਕੋਈ ਧੜਾ ਨਹੀਂ ਕੋਈ ਨਵੇਂ-ਨਵੇਂ ਆਈਦੇ ਨਾ ਆਪਾਂ ਆਪਣਾ ਬਣਾਉਣੇ ਕਿਹਾ ਮੇਰਾ ਮੇਰਾ ਕਹਿੰਦਾ ਹੁਣ ਮੇਰਾ ਮੇਰਾ ਕੋਈ ਨਹੀਂ ਸਾਰੇ ਆਪਣੀ ਹੈ ਮੈਂ ਉਹ ਆਪਣੀ ਗੱਲ 'ਚ ਉਦੋਂ ਦੀ ਮੈਂ ਬੰਨੀ ਹੈ ਦੇਖੋ ਐਜ਼ ਪ੍ਰੈਜ਼ੀਡੈਂਟ ਅਕਾਲੀ ਦਲ ਆਪਾਂ ਸਾਰੇ ਇੱਕ ਫੈਮਿਲੀ ਹੈ ਮੈਂ ਕਿਤੇ ਨਹੀਂ ਆਪਣੇ ਆਪ ਨੂੰ ਪ੍ਰਧਾਨ ਸਮਝਿਆ ਦੇਖੋ ਅਕਾਲੀ ਦਲ ਦਾ ਸਿਸਟਮ ਵੀ ਪਰਿਵਾਰ ਮੰਗੂ ਹੀ ਆ ਦੂਜੀਆਂ ਪਾਰਟੀਆਂ ਦੇਖ ਲਓ ਆ ਬੀਜੇਪੀ ਦੇਖ ਲਓ ਚੀਫ ਮਨਿਸਟਰ ਨੂੰ ਉਦੋਂ ਹੀ ਪਤਾ ਲੱਗਦਾ ਬਾਹਰ ਚੀਫ ਮਨਿਸਟਰ ਨੂੰ ਸਪੀਕਰ ਬਣਾਤਾ ਚੀਫ ਮਨਿਸਟਰ ਨੂੰ ਡਿਪਟੀ ਸੀ ਬਣਾਉਂਦਾ ਕੋਈ ਪਤਾ ਨਹੀਂ ਜਿਹੜਾ ਮਿਹਨਤ ਉੱਥੇ ਤਾਂ ਜਾਂ ਦੂਜੀ ਕਾਂਗਰਸ ਦੇਖ ਲਓ ਜਾਂ ਦੂਜੀਆਂ ਪਾਰਟੀਆਂ ਦੇਖ ਲਓ ਜਿੰਨੀਆਂ ਹੈਗੀਆਂ ਉਹਨਾਂ ਦੀ ਸਿਸਟਮ ਹੋਰ ਹੈ ਆਪਣੀ ਪਾਰਟੀ ਦਾ ਸਿਸਟਮ ਹੋ ਰਿਹਾ ਹੈ ਆ ਆਪਣੀ ਪਾਰਟੀ ਇੱਕ ਪਰਿਵਾਰ ਹੈ ਇਕੱਠੇ ਹੋ ਕੇ ਆਪਾਂ ਸੰਘਰਸ਼ ਕੀਤਾ ਇਕੋ ਜੇਲਾਂ ਚ ਰਹੇ ਆ ਇਕੋ ਜਾ ਕੇ ਪ੍ਰਸ਼ਾਦ ਦੀ ਜਗ੍ਹਾ ਤੇ ਪ੍ਰਸ਼ਾਦਾ ਛਕਦੇ ਆ ਇਕੱਠੇ ਹੋ ਕੇ ਡਾਂਗਾ ਖਾਣੇ ਆ ਇਕੱਠੇ ਹੋ ਕੇ ਮੋਰਚੇ ਲਾਉਣੇ ਆ ਆਪਣੀ ਪਾਰਟੀ ਕਿਤੇ ਡਰੀ ਨਹੀਂ ਲੜਾਈ ਲੜਨ ਵਾਸਤੇ ਆਈ ਆਪਣੀ ਕੌਮ ਦੀ ਤਾਕਤ ਹੈ ਤੋਂ ਇਸ ਕਰਕੇ ਮੈਂ ਅੱਜ ਦਿਲੋਂ ਧੰਨਵਾਦ ਕਰਦਾ ਬੀਬੀ ਜੀ ਦਾ ਕਿ ਉਹਨਾਂ ਨੇ ਲਗਾਤਾਰ ਮੇਰੇ ਟੈਲੀਫੋਨਾਂ ਦੀ ਕਰ ਕਰਕੇ ਮੈਂ ਮੈਂ ਕਿਹਾ ਬੀਬੀ ਜੀ ਹਟਣਾ ਤਾਂ ਮੈਂ ਵੀ ਨਹੀਂ ਤੇ ਅੱਜ ਮੈਂ ਬੈਠਦਾ ਸੀ ਮੈਂ ਕਿਹਾ ਮੈਨੂੰ ਦਿਲੋਂ ਬੜੀ ਖੁਸ਼ੀ ਹੈ ਕਿ ਬੀਬੀ ਜੀ ਨੇ ਮੇਰਾ ਮਾਨ ਰੱਖਿਆ ਤੇ ਸਹੀ ਬਣੇ ਤਾਂ ਬੀਬੀ ਜੀ ਬਾਹਰ ਵੀ ਨਹੀਂ ਗਏ ਜਦੋਂ ਮੈਂ ਕਿਹਾ ਹੈ ਥੋੜੀ ਮੈਂ ਖਾਈ ਥੋੜੀ ਮੈਂ ਕਿਹਾ ਜੀ ਹੈ ਥੋੜੀ ਦੀ ਗੱਲ ਨਹੀਂ ਮੈਂ ਕਿਤੇ ਰੋਟੀ ਪਾਣੀ ਵੀ ਖਵਾਉ ਤੇ ਅੱਜ ਮੈਂ ਕੱਲ ਮੈਂ ਕਿਹਾ ਮੈਂ ਕਿਹਾ ਜੀ ਇੱਕ ਤਾਂ ਬੀਬੀ ਦੇ ਇੱਥੇ ਰੋਟੀ ਵਧੀਆ ਬਣਾਉਂਦੇ ਆ ਕਰੇ ਮੈਂ ਦੇਖਿਆ ਲੰਗਰ ਬਹੁਤ ਸਵਾਦ ਆ ਮੈਂ ਕਿਹਾ ਜੀ ਕਾਫੀ ਧੀਰ ਹੋ ਗਈ ਖਾਦੇ ਨੂੰ ਲੰਗਰ ਆਪਣਾ ਤੁਹਾਡੇ ਘਰ ਦਾ ਤੇ ਤੁਸੀਂ ਅੱਜ ਜ਼ਰੂਰ ਬਣਾਓ ਮੈਨੂੰ ਲੱਗਾ ਵਧੀਆ ਬਣਾਈ ਬੈਠੇ ਆ ਮੈਨੂੰ ਦੱਸ ਰੇ ਸੀ ਕੋਈ ਤੋਂ ਇਸ ਕਰਕੇ ਸਾਰੀ ਸੰਗਤ ਇੱਥੇ ਆਈ ਹੈ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਪਰਵਾਹ